ਅੱਛਾ
ਉੱਨੀ ਸੌ ਬਿਆਸੀ ਤੋਂ ਤਰਾਸੀ ਵਾਲੇ ਸਾਲ 'ਚ ਮੈਂ ਪ੍ਰੈਪ ਕੀਤੀ ਹੈ।
ਜੀ।
ਤੇ ਰਜਿੰਦਰਾ ਕਾਲਜ 'ਚ ਗਿਆ। ਹੁਣ ਮੈਂ ਦਸਵੀਂ ਕਰਕੇ ਗਿਆ ਸੀ ਘੋਲੀਏ ਤੋਂ, ਇਸ ਕਰਕੇ ਮੇਰੇ ਨਾਲ ਦਾ ਤਾਂ ਕੋਈ ਹੈ ਨਹੀਂ ਸੀ, ਹੈ ਨਾ।
ਹੂੰ ਜੀ।
ਤੇ ਮੈਂ ਗਿਆ ਤੇ ਰਜਿੰਦਰਾ ਕਾਲਜ ਬਹੁਤ ਵੱਡਾ ਹੈ ਨਾ, ਬੜਾ ਰਸ਼ ਉੱਥੇ, ਤੇ ਆਪਣਾ ਘਰ ਰਜਿੰਦਰਾ ਕਾਲਜ ਦੇ ਬਿਲਕੁਲ ਪਿਛਲੀ ਕੰਧ ਦੇ ਨਾਲ ਆ।
ਜੀ।
ਤੇ ਸਾਈਕਲ ਸੀਗਾ ਮੇਰੇ ਕੋਲੇ, ਮੈਂ ਅੰਦਰ ਤਾਂ ਗੇਟ 'ਤੇ ਚਲਾ ਗਿਆ ਪਰ ਮੇਰੇ ਕੋਲੋਂ ਬਿਲਡਿੰਗ ਦੇ ਅੰਦਰ ਨਾ ਜਾਇਆ ਗਿਆ, ਮਤਲਬ ਮੇਰੇ ਕੋਲ ਲੱਤਾਂ ਕੰਬਣ ਲੱਗ ਗਈਆਂ ਵੀ ਇੰਨਾ ਭੀੜ ਭੜੱਕਾ, ਛੋਟਾ ਹੀ ਬਹੁਤ ਸੀ, ਮਤਲਬ ਤੁਸੀਂ ਹਿਸਾਬ ਲਾ ਮੈਂ ਹਾਂ ਮੈਂ ਨੌ ਸਾਲਾਂ 'ਚ ਤਾਂ ਮੈਂ ਕਰ ਲਈ ਸੀ, ਮਤਲਬ ਨੌ ਸਾਲ ਲਾਏ ਸੀ ਮੈਂ ਦਸਵੀਂ 'ਚ, ਦਸ ਸਾਲਾਂ 'ਚ ਨਹੀਂ ਨੌ 'ਚ ਕਰ ਲਈ ਸੀ, ਕਿਉਂਕਿ ਮੈਂ ਫਸਟ 'ਚ ਲੱਗਿਆ ਹੀ ਨਹੀਂ ਸੀ, ਉਹ ਘਰੇ ਹੀ ਪੜ੍ਹ ਲਈ ਸੀ, ਮੈਂ ਸਿੱਧਾ ਹੀ ਸੈਕਿੰਡ 'ਚ ਲੱਗਿਆ ਸੀ।
ਮਤਲਬ ਸੋਲਾਂ ਕੁ ਸਾਲ ਦੇ ਹੋਣਗੇ ਨਾ, ਪੰਦਰਾਂ ਸੋਲਾਂ ਸਾਲ। ਜੀ। ਅੱਛਾ। ਅੱਛਾ।
ਅਤੇ ਤੁਸੀਂ ਹਿਸਾਬ ਲਾ ਲਓ ਵੀ ਸੋਲ੍ਹਵਾਂ ਸਾਲ ਹੀ ਸੀ ਉਸ ਟਾਈਮ ਮੈਨੂੰ।
ਜੀ।
ਅਤੇ ਮੈਂ ਐਂਟਰ ਕਰਕੇ ਨਾ ਅਤੇ ਇੱਧਰਲੇ ਹੱਥ ਇੱਕ ਫੁਆਰਾ ਜਿਹਾ ਸੀਗਾ, ਗਰਲਜ਼ ਕਾਮਨ ਰੂਮ ਨੂੰ ਰਾਹ ਜਾਂਦਾ ਸੀ, ਉੱਤੇ ਕੰਧ ਜਿਹੀ 'ਚ ਸੀਗੀ, ਉਹਤੇ ਮੈਂ ਬਹਿ ਗਿਆ।
ਜੀ। ਅੱਛਾ।
ਅਤੇ ਸਾਹਮਣੇ ਇੱਕ ਖੜ੍ਹਾ ਬੰਦਾ, ਮੁੰਡਾ, ਮਤਲਬ ਲੰਬਾ, ਪੱਗ ਬੰਨੀ ਉਹਦੇ, ਪੈਂਟ ਪਾਈ, ਉਹਨਾਂ ਟਾਈਮਾਂ ਦੇ ਵਿੱਚ ਪੈਂਟ ਨੂੰ ਕਹਿੰਦੇ ਹੁੰਦੇ ਬੈਗੀ ਹੈ ਨਾ, ਉੱਪਰੋਂ ਖੁੱਲ੍ਹੀ ਹੇਠਾਂ, ਹਾਂ ਨਾ ਉੱਪਰੋਂ ਖੁੱਲ੍ਹੀ ਮਤਲਬ ਥੱਲੋਂ ਟਾਈਟ, ਅਤੇ ਜੁੱਤੀ ਆਮ ਕਰਕੇ ਚੱਲਦੀ ਹੁੰਦੀ ਸੀ ਜਲਸਾ ਬਾਟਾ ਦਾ, ਹਾਂ ਉਹ ਪੰਜਾਹ ਕੁ ਰੁਪਈਆਂ ਦੀ ਹੋਈ ਆਉਂਦੀ ਹੁੰਦੀ, ਅਤੇ ਉਹ ਪਾਇਆ ਉਹਦੇ 'ਤੇ, ਉਹ ਬੜੇ ਸਟਾਈਲ ਨਾਲ ਆਏ ਹੈ ਨਾ ਕਰ ਰਹੇ ਆ, ਉਹਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ, ਕੋਈ ਲੰਘਦਾ।
ਜੀ ਜੀ। ਆ ਬੈਗ ਥੱਲਿਓਂ ਖੁੱਲੀ ਆ, ਉੱਪਰੋਂ ਟਾਈਟ। ਹਾਂ, ਥੱਲ ਟਾਈਟ ਜੀ। ਹਾਂ ਹਾਂ, ਬੈਗਿੰਗ ਜੀ, ਬਾਟਾ ਦਾ ਜੀ।
ਮੈਂ ਸੋਚੀ ਜਾਂਦਾ, ਮੈਂ ਕਿਹਾ ਯਾਰ ਵੀ ਕੋਈ ਬੰਦਾ ਘੈਂਟ ਆ ਅਸਲ 'ਚ ਹੈ ਨਾ ਕੋਈ।
ਹੂੰ
ਅਤੇ ਥੋੜ੍ਹੇ ਚਿਰ ਬਾਅਦ ਐਂ ਪੰਜ ਸੱਤ ਮਿੰਟ ਬਾਅਦ ਉਹਦਾ ਮੇਰੇ ਕੰਨੀ ਮੂੰਹ ਹੋਇਆ ਅਤੇ ਉਹ ਮੈਨੂੰ ਦੇਖ ਕੇ ਕਹਿੰਦਾ ਹੋਰ ਕਿਵੇਂ ਛੋਟੇ ਭਾਈ। ਮੇਰੇ ਕੁੜਤਾ ਪਜਾਮਾ ਪਾਇਆ ਸੀ ਚਿੱਟਾ ਅਤੇ ਪੱਗ ਬੰਨੀ ਸੀ, ਛੋਟੀ ਛੋਟੀ ਦਾੜ੍ਹੀ।
ਹੂੰ
ਮੈਂ ਖੜ੍ਹਾ ਹੋ ਗਿਆ, ਮੈਂ ਜੀ ਸਤਿ ਸ਼੍ਰੀ ਅਕਾਲ। ਮੈਨੂੰ ਕਹਿੰਦਾ ਕਿਹੜਾ ਪਿੰਡ ਆ? ਮੈਂ ਕਿਹਾ ਜੀ ਇੱਥੋਂ ਹੀ ਆ। ਮੈਂ ਕਹਿੰਦਾ ਨਹੀਂ ਪਿੰਡ ਤਾਂ ਹੋਊ ਕੋਈ। ਮੈਂ ਕਿਹਾ ਜੀ ਘੋਲੀਆ। ਕਹਿੰਦਾ ਵੱਡਾ ਘੋਲੀਆ ਕਿ ਛੋਟਾ?
ਅੱਛਾ,
ਮੈਂ ਕਿਹਾ ਚੱਲ ਬੰਦੇ ਨੂੰ ਪਤਾ ਯਾਰ, ਹਾਂ ਵੀ ਘੱਟੋ ਘੱਟ ਦੋ ਘੋਲ।
ਪਤਾ ਹੈਗਾ।
ਮੈਂ ਕਿਹਾ ਜੀ ਵੱਡਾ।
ਅੱਛਾ।
ਮੈਨੂੰ ਕਹਿੰਦਾ ਚੰਦ ਨੂੰ ਜਾਣਦਾ? ਚੰਦ ਚੰਦ ਛੋਟੇ ਘੋਲੀਏ ਦਾ ਇੱਕ ਬਾਈ ਸੀ ਸਾਡਾ, ਵੈਲੀ ਸੀ ਮਸ਼ਹੂਰ ਹੈ ਨਾ, ਕੁੜਤੇ ਚਾਦਰੇ ਵਾਲੇ।
ਅੱਛਾ। ਅੱਛਾ।
ਅਤੇ ਮੈਂ ਕਿਹਾ ਜੀ ਹਾਂ, ਉਹ ਮੇਰੇ ਭਰਾਵਾਂ ਦੇ ਥਾਂ ਹੀ ਲੱਗਦੇ ਆ, ਅਤੇ ਪਰ ਉਹ ਛੋਟੇ ਘੋਲੀਏ ਦੇ।
ਹੂੰ
ਹਾਂ ਹਾਂ ਕਹਿੰਦਾ ਉਹ ਇੱਥੇ ਹੀ ਆ ਜੇਲ੍ਹ 'ਚ, ਐਂ ਨੇੜੇ ਹੀ ਜੇਲ੍ਹ ਸੀਗੀ।
ਅੱਛਾ।
ਮੈਂ ਵੀ ਕਹਿੰਦਾ ਛੇ ਮਹੀਨੇ ਲਾ ਕੇ ਆਇਆ ਉਹਨਾਂ ਨਾਲ। ਮੇਰੇ ਮਨ 'ਚ ਉਹੀ ਗੱਲ ਹੋ ਗਈ, ਮੈਂ ਕਿਹਾ ਲੈ ਵੀ ਜਿਹੜੀ ਗੱਲ ਮੈਂ ਸੋਚੀ ਸੀ ਹੈ ਨਾ, ਇਹ ਉਹੀ ਗੱਲ ਹੋਈ।
ਉਹੀ ਗੱਲ।
ਇੰਨੇ ਨੂੰ ਕੋਈ ਹੋਰ ਬੰਦੇ ਆ ਗਏ, ਉਹ ਉਲਝ ਗੱਲਾਂ 'ਚ ਹੋ ਕੇ। ਫਿਰ ਇੱਕ ਪਰਾਂ ਤੋਂ ਬੰਦਾ ਤੁਰਿਆ ਆਵੇ, ਥੋੜ੍ਹਾ ਜਿਹਾ ਭਾਰਾ ਅਤੇ ਪੈਂਟ ਸ਼ਰਟ ਵਿੱਚ ਦਿੱਤੀ ਵੀ, ਪੱਗ ਬੰਨੀ, ਅੱਖਾਂ ਮੋਟੀਆਂ ਮੋਟੀਆਂ, ਘੱਟ ਥੋੜ੍ਹੀ ਜਿਹੀ ਘੱਟ ਦਾੜ੍ਹੀ, ਮਤਲਬ ਇੱਧਰ ਨਹੀਂ ਇੱਥੇ ਇੱਥੇ ਐਂ ਦਾੜ੍ਹੀ।
ਜੀ ਜੀ ਜੀ।
ਉਹ ਆ ਕੇ ਫਿਰ ਗੱਲਾਂ ਕਰਨ ਲੱਗ ਗਏ। ਉਹ ਗੱਲਾਂ ਕਰਦੇ ਕਰਦੇ ਇਹਨਾਂ ਦੀ ਨਿਗਾਹ ਫੇਰ ਮੇਰੇ ਕੰਨੀ ਪੈ ਗਈ। ਤੇ ਉਹ ਜਿਹੜਾ ਪਹਿਲਾ ਬਾਈ ਖੜਾ ਸੀ ਉਹ ਦੂਜੇ ਨੂੰ ਕਹਿੰਦਾ ਕਹਿੰਦਾ ਆਪਣਾ ਛੋਟਾ ਭਾਈ ਹੈ ਕੋਹਲੀਏ ਤੋਂ ਆ।
ਅੱਛਾ।
ਮੈਂ ਉਹਨੂੰ ਵੀ ਸਤਿ ਸ੍ਰੀ ਅਕਾਲ ਬੁਲਾਤੀ। ਉਦੋਂ ਬਾਅਦ ਮੈਂ ਅੰਦਰ ਨਹੀਂ ਗਿਆ, ਮੈਂ ਵਾਪਸ ਆ ਗਿਆ ਘਰੇ।
ਅੱਛਾ, ਕਾਲਜ ਗਏ ਨਹੀਂ ਅੰਦਰ?
ਆ ਅੰਦਰ ਗਿਆ ਹੀ ਨਹੀਂ ਮੈਂ।
ਅੱਛਾ।
ਤੇ ਦੂਜੇ ਦਿਨ, ਤੀਜੇ ਦਿਨ, ਚੌਥੇ ਦਿਨ ਫਿਰ ਚਲੋ ਦੋਸਤੀ ਪੈ ਗਈ। ਫਿਰ ਮੈਨੂੰ ਤੀਜੇ ਚੌਥੇ ਦਿਨ ਜਾ ਕੇ ਪਤਾ ਲੱਗਿਆ ਵੀ ਉਹ ਜਿਹੜਾ ਪਹਿਲਾ ਬੰਦਾ ਸੀ ਉਹ ਸੰਦੀਪ ਭਾਊ ਸੀ, ਉਹ ਵੀ ਸਾਡੀ ਬੜੀ ਮਸ਼ਹੂਰ ਹਸਤੀ ਆ।
ਮਸ਼ਹੂਰ। ਅੱਛਾ ਜੀ।
ਤੇ ਦੂਜਾ ਜਿਹੜਾ ਆਇਆ ਸੀ ਉਧਰਲੇ ਪਾਸੇ ਮੋਟੀਆਂ ਅੱਖਾਂ ਵਾਲਾ, ਉਹ ਹਾਂ ਉਹ ਬਾਈ ਸੀਗਾ Dimpy ਹਾਂ।
ਦਾੜੀ Chand Bhan। ਅੱਛਾ।
ਤੇ ਮੁੜ ਕੇ ਉਹਨਾਂ ਟਾਈਮਾਂ ਦੇ ਵਿੱਚ ਇੱਕ ਵਾਰੀ ਪੀ ਐਸ ਯੂ ਦੀ ਲੜਾਈ ਹੋ ਗਈ।
ਅੱਛਾ।
ਤੇ ਇੱਧਰ ਉਹ ਸੰਦੀਪ ਦਾ ਛੋਟਾ ਭਰਾ ਸੀਗਾ ਬਾਈ ਸਾਡਾ ਕਮਲ, ਅਸੀਂ ਸਾਰਿਆਂ ਨੂੰ ਹੀ ਜਾਣਦੇ ਸੀ ਹਨਾ। ਇਹਨਾਂ ਦੀ ਲੜਾਈ ਹੋ ਗਈ ਤੇ ਇੱਕ ਬੰਦਾ ਸੀ ਉਹਨਾਂ ਪਿੰਡਾਂ 'ਚੋਂ, ਉਹਨਾਂ ਦਿਨਾਂ 'ਚ ਨਾ ਆਊਟਸਾਈਡਰ ਬਹੁਤ ਆਉਂਦੇ ਹੁੰਦੇ ਵੀ ਪਿੰਡ ਕਿਸੇ ਕੋਈ ਵੀ ਆ ਜਾਂਦਾ।
ਅੱਛਾ ਜੀ। ਕੋਈ ਵੀ ਆ ਜੀ।
ਤੇ ਲਹਿਰੇ ਆ ਸਾਡੇ ਰਾਮਪੁਰੇ ਦੇ ਵਿਚਾਲੇ ਹੈ ਨਾ, ਦੋ ਤਿੰਨ ਪਿੰਡ ਲਹਿਰੇ, ਉਹ ਕਿਸੇ ਲਹਿਰੇ ਤੋਂ ਸੀਗਾ ਮੁੰਡਾ ਤੇ ਉਹ ਆਊਟਸਾਈਡਰ ਦੇ ਤੌਰ 'ਤੇ ਕਾਲਜ 'ਚ ਫਿਰਦਾ ਫਿਰਦਾ ਰਿਹਾ।
ਜੀ।
ਕਿਤੇ ਉਹਨੇ ਕੋਈ ਕਿਸੇ ਕੁੜੀ ਨਾਲ ਕੋਈ ਬਦਤਮੀਜ਼ੀ ਕਰਤੀ ਤੇ ਲੜਾਈ ਹੋ ਗਈ। ਤੇ ਉਹਨਾਂ ਟਾਈਮਾਂ ਦੇ ਵਿੱਚ ਐਸ ਐਸ ਪੀ ਸੀ ਜਿਹੜੇ, ਉਹਨਾਂ ਦਾ ਬੇਟਾ ਸੀ ਬਾਈ ਹਨੀ, ਉਹਨਾਂ ਦਾ ਅਸਲ ਨਾਂ ਤਾਂ ਮੈਨੂੰ ਨਹੀਂ ਯਾਦ, ਉਹ ਵੀ ਕਾਲਜ ਦੇ ਵਿੱਚ ਪੜ੍ਹਦੇ ਸੀ। ਤੇ ਇਹ ਸਾਰਾ ਇੱਕ ਗਰੁੱਪ ਸੀ ਸੰਦੀਪ ਹੋਰਾਂ ਦਾ। ਇਹਨਾਂ ਨੇ ਪਹਿਲਾਂ ਤਾਂ ਦਿਨੇ ਪਤਾ ਨਹੀਂ ਕੀ ਹੋਇਆ, ਮੁੜ ਕੇ ਪੀ ਐਸ ਯੂ ਵਾਲਿਆਂ ਨੇ ਜਾ ਕੇ ਦੂਜੇ ਤੀਜੇ ਦਿਨ ਉਹ ਜਿਹੜਾ ਸੀਗਾ ਬੰਦਾ, ਹਾਂ, ਉਹਨੂੰ ਕੁੱਟਤਾ।
ਬਾਹਰਲਾ ਆਊਟਸਾਈਡਰ। ਅੱਛਾ।
ਹੁਣ ਤੁਹਾਨੂੰ ਇਹ ਗੱਲ ਪਤਾ ਵੀ ਪੀ ਐਸ ਯੂ ਹੋ ਗਏ ਆਪਣੇ ਕਾਮਰੇਡ ਪੋਸਟਰ ਛਪਾਉਣ ਦੇ ਬੜੇ ਕਮਾਲ ਸੀ ਹਨਾ, ਐਸੇ ਪੋਸਟਰ ਲਿਖਦੇ ਸੀ, ਐਸੇ ਉਹਦੇ ਟਾਈਟਲ ਹੁੰਦੇ ਸੀ ਤੇ ਰਾਤੇ ਰਾਤ ਐ ਘੰਟੇ 'ਚ ਹੀ ਪੋਸਟਰ ਆ ਜਾਂਦੇ।
ਉਸ ਜੀ।
ਤੇ ਤੜਕੇ ਨੂੰ ਪੋਸਟਰ ਲਾਏ ਪਏ, ਮੇਵਾ ਛੁਲਕ ਦਿੱਤਾ, ਉਹਦਾ ਨਾਮ ਮੇਵਾ ਸੀ, ਆ ਮੇਵਾ ਛੁਲਕ ਦਿੱਤਾ ਦਾ ਜਦੋਂ ਲੱਗੇ ਮੇਰੇ ਅੱਜ ਵੀ ਯਾਦ ਆ ਸੀ ਮੈਂ ਵੀ ਠੀਕ ਹੈ ਕੰਮ ਇਹੋ ਜਿਹਾ।
ਦੋ ਕੰਧਾਂ ਤੇ ਕਾਲਜ ਦੇ ਮੇਵਾ ਸ਼ੁਲਕ ਦਿੱਤਾ
ਫਿਰ ਵੋਟਾਂ ਪੈਂਦੀਆਂ ਹੁੰਦੀਆਂ ਸੀ ਹੈ ਨਾ, ਉਹ ਉਸੇ ਸਾਲ ਮੈਂ ਕਲਾਸ ਰਿਪਰੈਜ਼ੈਂਟੇਟਿਵ ਜਿੱਤਿਆ ਪ੍ਰੈਪ ਵੱਲੋਂ ਹੈ ਨਾ।
ਕਾਲਜ। ਜੀ।
ਕਲਾ ਪ੍ਰੈਪ 'ਚ ਦੇ ਬਹੁਤ ਜ਼ਿਆਦਾ ਗਿਣਤੀ ਸੀ, ਇਸ ਲਈ ਦੋ ਹੁੰਦੇ ਆ, ਬਾਕੀ ਕਲਾਸਾਂ ਦਾ ਇੱਕ ਇੱਕ ਸੀ ਆਰ ਕਹਿੰਦੇ ਆ ਨਾ।
ਜੀ।
ਮੈਂ ਸੀ ਅਤੇ ਇੱਕ ਬਾਈ ਗੁਰਮੇਲ ਸੀ, ਉਹ ਸਾਡੇ ਦੋਨਾਂ ਅਸੀਂ ਸੀਗੇ ਪ੍ਰੈਪ ਦੇ ਬਾਕੀ। ਅਤੇ ਵੋਟਾਂ ਬਹੁਤ ਵੱਡਾ ਕੰਮ ਹੁੰਦਾ ਸੀ ਉਹਨਾਂ ਟਾਈਮਾਂ 'ਚ। ਉਦੋਂ ਅਗਲੇ ਸਾਲ ਜਿਹੜੀ ਆ ਉਹ ਬਹੁਤ ਵੱਡੀ ਲੜਾਈ ਹੋਈ ਤਰਾਸੀ 'ਚ। ਉਦੋਂ ਮੈਂ ਵੋਟਾਂ 'ਚ ਨਹੀਂ ਖੜ੍ਹਾ ਹੋਇਆ। ਤਰਾਸੀ 'ਚ ਬਹੁਤ ਵੱਡੀ ਲੜਾਈ ਹੋਈ, ਮਤਲਬ ਇਹ ਸੰਦੀਪ ਬਾਈ ਹੋਰਾਂ ਵਾਲੀ ਧਿਰ ਦੀ ਅਤੇ ਦੂਜੀ ਧਿਰ ਦੀ।
ਸੰਦੀਪ ਭਾਊ ਤੇ Dimpy Chand Bhan same ਗਰੁੱਪ ਸੀ?
ਹਾਂ, ਇਹ ਸਾ ਹਾਂ, ਇਹ ਸਾਰੇ ਇੱਕ ਗਰੁੱਪ ਸੀ ਅਤੇ ਇਹਨਾਂ ਦੀ ਲੜਾਈ ਹੋਈ।
ਇੱਕ ਸੀ।
ਜਿਹੜਾ ਦੂਜਾ ਦੂਜੇ ਸੀਗੇ ਬਲਜੀਤ ਬਾਈ ਸੀ ਸ਼ਾਇਦ ਉੱਧਰ ਜਿਹੜੇ ਜਿੱਤੇ ਸੀ, ਇਹਨਾਂ ਵੱਲੋਂ ਤਾਰਾ, ਉਹ ਵੀ ਬਠਿੰਡੇ ਦੇ ਹੀ ਨੇ ਤਾਰਾ ਬਾਈ, ਉਹ ਖੜ੍ਹੇ ਹੋਏ ਸੀਗੇ ਅਤੇ ਉਹ ਹਾਰ ਗਏ। ਤਾਂ ਲੜਾਈ ਹੋ ਗਈ ਬਹੁਤ ਜ਼ਬਰਦਸਤ।
ਅੱਛਾ।
ਦੋਨੇ ਪਾਸਿਆਂ ਵੱਲੋਂ, ਮਤਲਬ ਆਹ ਸੀਗੇ ਆਊਟਸਾਈਡਰ ਬੰਦੇ ਹੈ ਨਾ, ਉਹਨਾਂ ਵੱਲੋਂ ਵੀ ਸੀਗੇ, ਟਰੱਕ ਟਰੁੱਕ ਦਾ ਉਹਨਾਂ ਦਾ ਕਾਰੋਬਾਰ ਸੀ ਜਿਹੜੇ ਬਾਈ ਜਿੱਤੇ ਸੀ। ਅਤੇ ਅਸੀਂ ਬੈਠੇ ਅਤੇ ਉਹ ਟਰੱਕਾਂ 'ਤੇ ਉਹਨਾਂ ਨੇ ਜਲੂਸ ਕੱਢਿਆ ਹੈ ਨਾ। ਪਹਿਲਾਂ ਉਹ ਮਾਨਸਾ ਸਾਈਡ ਇੱਧਰ I T I ਕੰਨੀ ਗਏ ਅਤੇ ਅਸੀਂ ਬੈਠੇ ਸੀ ਗਰਾਊਂਡ ਤਿੰਨ ਚਾਰ ਜਣੇ, ਅਤੇ ਸਾਡੇ ਸਾਹਮਣੇ ਬਾਸਕਟਬਾਲ ਦਾ ਗਰਾਊਂਡ ਸੀ ਅਤੇ ਆਪਣੀ ਕੰਟੀਨ ਸੀਗੀ, ਹੁਣ ਵੀ ਉਵੇਂ ਹੀ ਆ ਉਹ।
ਹੂੰ
ਅਤੇ ਸੰਦੀਪ ਬਾਈ ਉੱਥੇ ਕੁਰਸੀ 'ਤੇ ਬੈਠੇ ਅਤੇ ਨਾਲ ਵਾਲੀ ਕੁਰਸੀ 'ਤੇ ਇਹਨਾਂ ਨੇ ਇੱਦਾਂ ਲਾਹ ਕੇ ਪੱਗ ਰੱਖੀ ਵੀ ਐ ਹੈ ਨਾ, ਵਾਲ ਕੱਟੇ ਹੋਏ ਸੀ। ਸ਼ਾਇਦ ਇਹਨਾਂ ਕੋਲ ਜਿਹੜਾ ਰਿਵਾਲਵਰ ਸੀ ਉਹ ਇਹਨਾਂ ਨੇ ਐ ਪੱਗ 'ਚ ਰੱਖ ਰੱਖਿਆ ਸੀ। ਜਦੋਂ ਦੂਰੀ ਯਾਰ ਲੰਘੇ ਟਰੱਕ 'ਤੇ ਨਾਅਰੇ ਨੂਰੇ ਲਾਉਂਦੇ, ਤਾਂ ਉਹ ਜਿਵੇਂ ਹੁਣ ਚਿੜ ਹੁੰਦੀ ਆ, ਇਹਨਾਂ ਨੇ ਚੱਕ ਕੇ ਰਿਵਾਲਵਰ ਫਾਇਰ ਕਰਤੇ।
ਫਾਇਰ ਕਰ
ਉਹਨਾਂ ਨੇ ਟਰੱਕ ਰੋਕ ਲਏ ਅਤੇ ਉਹ ਦੂਜਾ ਗੇਟ ਸੀ ਉੱਥੇ ਕਾਲਜ ਦਾ, ਅਤੇ ਉਹ ਉੱਥੋਂ ਭੱਜ ਲਏ ਇੱਧਰ ਨੂੰ, ਅਤੇ ਇਹ ਫਿਰ ਭੱਜ ਲਏ ਇੱਧਰ। ਮਗਰ ਸਾਡੇ ਸਬਜ਼ੀ ਮੰਡੀ ਸੀਗੀ ਅਤੇ ਸਾਡੇ ਕੋਲ ਦੀ ਹੋਈ ਐਂ ਬਹੁਤ ਭਾਜੜਾਂ ਪਈਆਂ। ਮਤਲਬ ਮੈਂ ਤਾਂ ਕਾਲਜ 'ਚ ਸੀਗਾ, ਬਾਅਦ 'ਚ ਮੈਨੂੰ ਮਾਤਾ ਨੇ ਦੱਸਿਆ ਘਰੇ ਵੀ ਕੁਛ ਮੁੰਡੇ ਵਿਚਾਰੇ ਸਾਡੇ ਘਰੇ, ਕਿਉਂਕਿ ਕਾ ਮਗਰੋਂ ਹਾਂ ਅਤੇ ਉੱਧਰ ਲੁਕੇ।
ਕੰਧ ਟੱਪ ਗਏ। ਅੱਛਾ
ਉਹਦਾ ਇੰਨਾ ਮਤਲਬ ਬੁਰਾ ਅਸਰ ਹੋਇਆ ਉਸ ਲੜਾਈ ਦਾ ਕਿ ਕਈ ਦਿਨ ਕਾਲਜ ਬੰਦ ਰਿਹਾ ਅਤੇ ਸਦਾ ਲਈ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀਆਂ ਜਿਹੜੀਆਂ ਸਟੂਡੈਂਟ ਸੀਗੀਆਂ ਵੋਟਾਂ ਉਹ ਬੰਦ ਕਰਤੀਆਂ।
ਜੀ,
ਉੱਨੀ ਸੌ ਤਰਾਸੀ ਤੋਂ ਬਾਅਦ ਕਾਲਜਾਂ ਦੇ ਵਿੱਚ, ਪਟਿਆਲਾ ਯੂਨੀਵਰਸਿਟੀ ਦੇ ਕਾਲਜਾਂ 'ਚ ਇਹ ਇਲੈਕਸ਼ਨ ਨਹੀਂ ਹੋਏ, ਫਿਰ ਬੰਦ।
ਇੱਕ ਤੇ ਗੋਲੀ ਫਾਇਰਿੰਗ ਕੀਤੀ ਹੈਗੀ, ਉਹ ਲੜਾਈ ਝਗੜੇ ਵੀ ਡਾਂਗ ਸੋਟਾ, ਮਤਲਬ ਸਿਰ ਪਾੜੇ ਇੱਕ।
ਹਾਂ, ਲੜਾਈ ਬਹੁਤ ਹੋਈ ਜੀ, ਬਹੁਤ। ਫਿਰ ਐਂ ਹੋ ਗਿਆ, ਫਿਰ ਚੈਲੰਜ ਹੋ ਗਿਆ ਕਿ ਤੁਸੀਂ ਜਿੱਤ ਤਾਂ ਗਏ, ਤੁਸੀਂ ਦਫ਼ਤਰ ਖੋਲ੍ਹ ਕੇ ਦਿਖਾਇਓ, ਹੈ ਨਾ।
ਹੂੰ
ਫਿਰ ਉਹ ਦੋਨੇ ਧਿਰਾਂ ਦਾ ਹੀ ਫਿਰ ਉਹ ਦਸ ਦਿਨ ਜਿਵੇਂ ਪੰਜ ਦਿਨ ਬੰਦ ਕਰਤਾ।
ਅੱਛਾ,
ਫਿਰ ਉੱਧਰੋਂ ਮਾਹੌਲ ਇੱਦਾਂ ਦਾ ਸੀ ਪੰਜਾਬ ਦਾ, ਕਈ ਦਿਨ ਸਾਡਾ ਕਾਲਜ ਬੰਦ ਹੀ ਰਹਿੰਦਾ ਸੀ।
ਪੰਜਾਬ ਚ। ਹੂੰ
ਮਤਲਬ ਚੁਰਾਸੀ ਦੇ ਤਾਂ ਪੇਪਰ ਵੀ ਲੇਟ ਹੋ ਗਏ ਸੀਗੇ ਸਾਡੇ, ਕਾਫੀ ਪ੍ਰੋਬਲਮ ਆਈ ਸੀ। ਫਿਰ ਇਹ ਜਿਹੜੇ ਸਾਰੇ ਸੀਗੇ ਬੰਦੇ ਇਹ ਗਾਇਬ ਹੋ ਗਏ ਹੈ ਨਾ, ਚੁਰਾਸੀ ਪਚਾਸੀ ਤੋਂ ਬਾਅਦ ਲੱਭੇ ਨਹੀਂ, ਪਤਾ ਹੀ ਨਹੀਂ ਲੱਗਿਆ ਕਿੱਧਰ ਗਏ। ਉਹ ਬਹੁਤ ਸਾਲਾਂ ਬਾਅਦ ਪਤਾ ਲੱਗਿਆ Dimpy Chand Bhan ਦਾ, ਸੰਦੀਪ ਬਾਈ ਹੋਰਾਂ ਦਾ। ਫਿਰ ਬਹੁਤ ਕਈ ਐਸੇ ਸੀਗੇ ਜਿਹੜੇ ਮਾਰੇ ਗਏ ਨਾ ਨਾ ਰੂਬੀ ਸੀ ਇੱਕ ਬਾਈ, ਉਹ ਪੰਡਤਾਂ ਦਾ ਮੁੰਡਾ ਸੀ। ਹੋਰ ਇਹ ਦੀਪ ਦੇ ਚਾਚਾ ਜੀ ਹੁਣ ਜਿਨ੍ਹਾਂ ਦਾ ਨਾਮ ਆਉਂਦਾ ਨਾ ਵਿਧੀ ਸਿੰਘ, ਉਹ ਵੀ ਮੇਰੇ ਸੀਨੀਅਰ ਸੀ ਉੱਥੇ ਉਸੇ ਕਾਲਜ 'ਚ ਹੀ ਸੀਗੇ, ਉਹ ਵੀ ਇਹਨਾਂ ਦੇ ਨਾਲ ਹੀ ਸੰਦੀਪ ਹੋਰਾਂ ਵਾਲੇ ਗਰੁੱਪ 'ਚ ਹੁੰਦੇ ਸੀ ਉਦੋਂ, ਉਹਨਾਂ ਦੇ ਵਾਲ ਕੱਟੇ ਹੁੰਦੇ ਸੀ ਅਤੇ ਬੜਾ ਮਾਹੌਲ ਸੀ ਜੀ ਉਹ ਖਤਰਨਾਕ।
ਜੀ। ਅੱਛਾ ਜੀ। ਉਸ ਤੋਂ ਬਾਅਦ ਪੂਰੇ ਪੰਜਾਬ ਦੇ ਕਾਲਜਾਂ ਯੂਨੀਵਰਸਿਟੀਆਂ 'ਚ ਇਲੈਕਸ਼ਨ ਹੀ ਬੰਦ ਹੋ ਗਈ ਸੀ ਨਾ ਮਾਹੌਲ ਤੋਂ ਬਾਅਦ।
ਹਾਂਜੀ ਹਾਂ ਹਾਂ, ਉਹਦਾ ਚੁਰਾਸੀ ਤਰਾਸੀ ਦਾ ਬੜਾ।
ਅੱਛਾ, ਬਾਅਦ ਚ ਨਹੀਂ ਫਿਰ ਮੁਲਾਕਾਤ ਬਾਅਦ ਚ ਹੋਈ ਕਿ ਜਦੋਂ Dimpy Chand Bhan ਬੜੇ ਫਿਰ ਚਰਚਾ ਦੇ ਵਿੱਚ
ਹਾਂਜੀ, ਫਿਰ ਡਿੰਪੀ ਡਿੰਪੀ ਬਾਈ ਜਦੋਂ ਫਿਰ ਫੜੇ ਗਏ, ਜਦੋਂ ਫਿਰ ਬਠਿੰਡੇ ਹੀ ਆਏ ਇਹ ਜੇਲ੍ਹ 'ਚ, ਅਤੇ ਮੇਰੀ ਮੁਲਾਕਾਤ ਨਹੀਂ ਹੋਈ ਕਦੇ। ਬਹੁਤ ਸਾਰੇ ਬੰਦੇ ਸੀ ਜਿਹੜੇ ਮਿਲਣ ਵੀ ਜਾਂਦੇ ਸੀ, ਜਾਂ ਇੱਕ ਮੇਰਾ ਦੋਸਤ ਉਹ ਜੇਲ੍ਹ ਦੇ ਵਿੱਚ ਕੈਦੀਆਂ ਨੂੰ ਭੰਗੜਾ ਸਿਖਾਉਂਦਾ ਸੀ ਹੈ ਨਾ, ਢੋਲ ਵੀ ਆਪ ਵਜਾਉਂਦਾ ਹੁੰਦਾ, ਉਹ ਮੈਨੂੰ ਦੱਸਦਾ ਹੁੰਦਾ ਵੀ ਅੰਦਰ ਬਾਈ ਦੀ ਬੜੀ ਚੜ੍ਹਾਈ ਆ ਹੈ ਨਾ। ਫਿਰ ਕੀ ਹੋਇਆ ਵੀ ਇੱਕ ਦਿਨ ਉਹ ਮੈਂ ਦੇਖਿਆ, ਮੇਰੇ ਉਹੀ ਕੋ ਆਪਣੇ ਘਰੋਂ ਨਿਕਲਿਆ, ਕਾਲਜ ਵਾਲੀ ਸੜਕ ਆ ਇਹੀ ਮਾਨਸਾ ਨੂੰ ਜਾਂਦੀ ਹੈ ਨਾ, ਇੱਧਰ ਫਰੀਦਕੋਟ ਮਲੋਟ ਨੂੰ ਜਾਂਦੀ ਹੈ।
ਜੀ। ਬਿਲਕੁਲ, ਹਾਂਜੀ।
ਅਤੇ ਮੈਂ ਕਾਲਜ ਦੇ ਸਾਹਮਣੇ ਕਨਵੈਂਟ ਸਕੂਲ ਆ, ਉਹ ਸੜਕ ਪੈ ਕੇ ਅਤੇ ਮਾਡਲ ਟਾਊਨ ਨੂੰ ਜਾ ਰਿਹਾ ਸੀ, ਤਾਂ ਉਹ ਸਾਰੀਆਂ ਗਲੀਆਂ ਭਰੀਆਂ ਵੀਆਂ, ਕਾਰਾਂ, ਜੀਪਾਂ, ਟਰੱਕ, ਕਿਉਂਕਿ ਉਹ ਜੇਲ੍ਹ ਸੀ ਪੁਰਾਣੀ, ਹੁਣ ਤਾਂ ਬਾਹਰ ਕੱਢਤੀ, ਉੱਥੇ ਜੇਲ੍ਹ ਸੀ ਪੁਰਾਣੀ, ਉਹ ਭਰੀਆਂ ਵੀਆਂ ਸੜਕਾਂ। ਅਤੇ ਮੈਂ ਮੈਂ ਕਿਹਾ ਯਾਰ ਆਹ ਵੀ ਕੀ ਹੋ ਗਿਆ, ਮੈਂ ਪੁੱਛਿਆ, ਮੈਂ ਕਿਹਾ ਕੀ ਹੋ ਗਿਆ, ਅਤੇ ਉਹ ਮੈਨੂੰ ਜਾਣਦੇ ਸੀ ਸਾਰੇ। ਇੱਕ ਮੈਨੂੰ ਕਹਿੰਦਾ ਹੁੰਦਾ ਤੈਨੂੰ ਨਹੀਂ ਪਤਾ, ਮੈਂ ਡਿੰਪੀ ਬਾਈ ਰਿਹਾ ਹੋ ਰਹੇ ਆ। ਉਸ ਗੱਲ ਨੇ Jora ਦਸ Numbaria ਲਿਖਾਈ ਫਿਰ ਮੇਰੇ ਤੋਂ।
ਓਏ ਹੋਏ, ਅੱਛਾ ਅੱਛਾ ਅੱਛਾ।
ਮੈਂ ਕਿਹਾ ਯਾਰ ਇਹ ਬਾਈ ਕਿਵੇਂ ਬਣ ਜਾਂਦੇ ਆ।
ਬਾਈ ਕਿਵੇਂ ਬਣ ਜਾਂਦੇ ਨੇ।
ਉਹੀ ਗੱਲ ਉਹਦੇ 'ਚ ਵੀ ਤੁਸੀਂ ਦੇਖਿਆ, ਦੀਪ ਬਾਹਰ ਆਉਂਦਾ, ਫਿਰ ਲੈ ਕੇ ਜਾਂਦੇ ਆ, ਫਿਰ ਲਾਭ ਹੀਰੇ ਦਾ ਅਖਾੜਾ ਲੱਗਦਾ।
ਬਾਹਰ।
ਅਤੇ ਉਹ ਇੱਕ ਲਾਈਨ ਕਰਕੇ ਮੈਂ Jora ਦਸ Numbaria ਲਿਖੀ। ਅਤੇ ਫਿਰ ਉਦੋਂ ਬਾਅਦ ਜਿਹੜੀ ਗੱਲ ਸੀ ਖਾਸ, ਜਦੋਂ ਬਾਹਰ ਆ ਗਏ ਅਤੇ ਇੱਕ ਦਿਨ ਮੇਰੇ ਬਾਪੂ ਜੀ ਮੈਨੂੰ ਕਹਿੰਦੇ ਕਹਿੰਦੇ ਯਾਰ ਨਾ ਡਿੰਪੀ ਨੂੰ ਨਾ ਕਿਸੇ ਨਾ ਕਿਸੇ ਰਾਜਨੀਤਿਕ ਪਾਰਟੀ 'ਚ ਸ਼ਾਮਲ ਹੋ ਜਾਣਾ ਚਾਹੀਦਾ।
ਉਹ ਜਦੋਂ ਰਾਹ ਕਹਿੰਦੇ ਕਿੱਡਾ ਵੱਡਾ ਜਲੂਸ ਨਿਕਲਿਆ ਗਿਆ, ਗੱਡੀਆਂ ਹੀ ਗੱਡੀਆਂ।
ਹਾਂ ਹਾਂ, ਔਰ ਕਹਿੰਦੇ ਵੀ ਨਹੀਂ ਨਾ ਇਹ ਬਹੁਤ ਖਤਰਨਾਕ ਆ ਗੱਲ, ਕਹਿੰਦੇ ਵੀ ਉਹ ਨਾ ਧੋਖਾ ਖਾਊਗਾ। ਅਤੇ ਉਦੋਂ ਸਾਨੂੰ ਵੀ ਐਂ ਸੁਣਨ 'ਚ ਲੱਗਦਾ ਸੀ ਵੀ ਕੋਟਕਪੂਰੇ ਤੋਂ ਇਹਨਾਂ ਨੂੰ ਟਿਕਟ ਦੇ ਰਹੇ ਆ, ਕਦੇ ਕੁਛ ਕਰ ਰਹੇ ਆ ਹੈ ਨਾ, ਅਤੇ ਅੰਦਰਲੀ ਗੱਲ ਤਾਂ ਪਤਾ ਨਹੀਂ ਸੀ। ਅਤੇ ਮੈਂ ਵੀ ਇਸ ਗੱਲ 'ਤੇ ਰੱਖਿਆ ਹੋਇਆ ਸੀ ਧਿਆਨ ਵੀ ਯਾਰ, ਕਹਿੰਦੇ ਯਾਰ ਪਾਪਾ ਕਹਿੰਦੇ ਹੱਸਦੇ ਹੱਸਦੇ ਮੈਨੂੰ ਕਹਿੰਦੇ, ਨਾਲੇ ਕਹਿੰਦਾ ਉਹਨੇ ਸਾਰਾ ਜਿਹੜੇ ਹੁੰਦੇ ਆ ਪੇਪਰ ਰਾਜਨੀਤੀ ਦੇ ਉਹ ਤਾਂ ਪਾਸ ਕਰ ਹੀ ਲਏ। ਕਹਿੰਦੇ ਕਹਿੰਦੇ ਉਹ ਕਹਿੰਦੇ ਉਹ ਇੱਕ ਕਹਾਵਤ ਹੈ, ਕਹਿੰਦਾ Politics is the last refuge of the scoundrels, ਹੈ ਨਾ, ਰਾਜਨੀਤੀ ਗੁੰਡਿਆਂ ਦੀ ਆਖਰੀ ਪਨਾਹ ਹੁੰਦੀ ਹੈ।
ਪਰ ਛੇਤਰ ਜੋ ਕੇ ਜੇਲ੍ਹ ਜਾਇਆ। ਜੀ।
ਉਹ ਮੇਰੀ Jora ਦਸ Numbaria ਦੀ ਟੈਗ ਲਾਈਨ ਵੀ ਇਹੀ ਸੀ।
ਜੀ ਜੀ।
ਮੈਂ ਧਰਮਿੰਦਰ ਦੇ ਮੂੰਹੋਂ ਇਹ ਗੱਲ ਕਹਾਈ ਸੀਗੀ, ਉਹ ਐਕਚੁਅਲੀ ਮੇਰੇ ਬਾਪੂ ਨੇ ਕਹੀ ਸੀ।
ਹੂੰ। ਅੱਛਾ ਜੀ।
ਬਸ ਉਹੀ ਗੱਲ ਹੈ ਜੀ।
ਜੋ ਧਰਮਿੰਦਰ ਜੇਲ੍ਹ ਦੇ ਵਿੱਚ ਬੈਠੇ ਕਹਿੰਦੇ ਨੇ।
ਹਾਂ ਹਾਂ, ਉਹੀ ਵਰ ਜਿਹੜੇ ਪੰਜ ਛੇ ਮਹੀਨੇ ਹੀ ਕੱਟੇ, ਉਦੋਂ ਬਾਅਦ ਫਿਰ ਬਾਈ ਦਾ ਮਰਡਰ ਹੋ ਗਿਆ।
ਹੂੰ।
ਫਿਰ ਮੇਰੇ ਉਹੀ ਦਿਮਾਗ 'ਚ ਆਈ ਗੱਲ ਕਿ ਯਾਰ ਬਾਪੂ ਨੇ ਇੱਕ ਗੱਲ ਬੜੀ ਕਹੀ ਸੀ, ਉਹ ਕਹਿੰਦਾ ਇਹ ਯਾਰ ਇਹ ਤੀਜੀ ਧਿਰ ਨਹੀਂ ਪੈਦਾ ਹੋਣ ਦਿੰਦੇ, ਇਹ ਬਹੁਤ ਔਖੀ ਗੱਲ ਹੈ। ਇਹ ਪਾਰਟੀਆਂ ਜਿਹੜੀਆਂ ਨੇ, ਆਪਾਂ ਦੇਖਿਓ ਕਿੰਨੇ ਸਾਲਾਂ ਬਾਅਦ ਆ ਕੇ ਹੁਣ ਆਪ ਜਿੱਤੀ ਹੈ।
ਵਾਹ।
ਨਹੀਂ ਮਤਲਬ ਕਾਂਗਰਸ ਤੇ ਅਕਾਲੀਆਂ ਦੇ ਵਿਚਾਲੇ ਤੀਜੀ ਧਿਰ ਪੈਦਾ ਹੀ ਨਹੀਂ ਹੋਈ।
ਹੂੰ।
ਉਹ ਬੜਾ ਟਾਈਮ ਦੇਖਿਆ ਸਾਰਾ।